ਹਰ ਜਨ ਕੈ ਹਉ ਬਲ ਜਾਈ, ਏਸਾਂ ਕਾ ਕਰ ਚਵਰ ਟੁਲਾਵਾ, ਚਰਨ ਤੋਰ ਮੁਖ ਲਾਈ। ਜਨਮ ਮਰਨ ਨੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਏ ਨਾ, ਹਰ ਸਿਉ ਲੈਣ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਵੱਡੇ ਭਾਗਾਂ ਨਾ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਭਾਗਾਂ ਨਾ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾ ਪ੍ਰਾਪਤ ਹੋਵੇ, ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡਿਆਂ ਭਾਗਾਂ ਨਾ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ।
ਸਤ ਸੰਗ ਓ ਸਾਧੂਆਂ ਦਾ, ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ। ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਬੜ ਭਾਗੀ ਸਾਧ ਸੰਗ ਪਰਾਬਜਨ ਭੇਟਤ ਦੁਰਮਤ ਖੋਇ। ਤਿਨ ਕੀ ਤੂਰ ਨਾਨਕ ਦਾਸ ਵਾਂਛੈ ਨਾਮ ਹਿਰਦੈ ਪਰੋਈ। ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ, ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ। ਤੀਰਥ ਵੀ ਲੋਚਦੇ, ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ, ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ। ਸੰਤਾਂ ਦੀ ਧੂਣੀ ਤਾਈ, ਸੰਤਾਂ ਦੀ ਧੂਣੀ ਤਾਈ। ਸੰਤਾਂ ਦੀ ਧੂਣੀ ਤਾਈ, ਸੰਤਾਂ ਦੀ ਧੂਣੀ ਤਾਈ। ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ, ਤੀਰਥ ਵੀ ਲੋਚਦੇ ਸੰਤਾਂ ਦੀ ਧੂਣੀ ਤਾਈ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਓ ਸਾਧੂਆਂ ਦਾ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ। ਓ ਸਾਧੂਆਂ ਦਾ ਬੋਲ ਨਾ ਟਲੇ, ਸਾਧੂਆਂ ਦਾ ਬੋਲ ਨਾ ਟਲੇ। ਓ ਸਾਧੂਆਂ ਦਾ ਬੋਲ ਨਾ ਟਲੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਚੰਦਰਮਾ ਦਾਸ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜਿਤਨੇ ਮਾਈ ਭਾਈ ਆਪਾਂ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚ ਕਰਕੇ ਸਤਿਗੁਰੂ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਨਮਸਕਾਰ ਕਰਕੇ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਕਲਯੁਗ ਦੀ ਸਾਰਿਆਂ ਨਾਲੋਂ ਉੱਤਮ ਭਗਤੀ gurbani ਦੇ kirtan ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਜਿੰਨੇ ਵੀ ਮਰਦ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਆਪਾਂ ਸਰੀਰ ਬਹੁਤ ਉੱਤਮ ਕਰਮਾਂ ਵਾਲੇ ਹਾਂ। ਆਓ ਅਕਾਲ ਪੁਰਖ waheguru ਜੀ ਦੇ ਦਰੋਂ ਘਰੋਂ ਬਰਸਾਏ ਹੋਏ ਪਰਮ ਪੂਜਿਆ santbaba ਈਸਰ ਸਿੰਘ ਜੀ ਮਹਾਰਾਜ Rara Sahib ਵਾਲੇ, ਪਰਮ ਪੂਜਿਆ santbaba ਕਿਸ਼ਨ ਸਿੰਘ ਜੀ ਮਹਾਰਾਜ Rara Sahib ਵਾਲੇ ਔਰ Rara Sahib ਸੰਪਰਦਾਇ ਦੇ ਮਹਾਨ ਤਪਸਵੀ, ਤਿਆਗੀ ਤੇ ਵੈਰਾਗੀ ਮਹਾਨ ਪਵਿੱਤਰ ਆਤਮਾ santbaba ਮਹਿੰਦਰ ਸਿੰਘ ਜੀ, ਜਿਨ੍ਹਾਂ ਨੂੰ Rara Sahib ਸੰਪਰਦਾਇ ਦੇ ਵਿੱਚ ਜਥੇਦਾਰ ਮਹਾਰਾਜ ਜੀ ਕਹਿ ਕੇ ਪੁਕਾਰਿਆ ਜਾਂਦਾ, ਉਹਨਾਂ ਦੀ ਪਾਵਨ ਪਵਿੱਤਰ ਮਿੱਠੀ ਤੇ ਨਿੱਘੀ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹਾਂ। ਆਓ ਸਤਿਗੁਰੂ ਜੀ ਨੇ ਸਾਡੇ ਉੱਪਰ ਤਰਸ ਕੀਤਾ ਹੈ ਤਾਂ ਸਾਨੂੰ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਜੇ ਗੁਰੂ ਨੇ ਤਰਸ ਕੀਤਾ ਹੈ, ਆਓ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਉਹਨਾਂ ਨਾਮ ਰਸੀਆਂ ਦੀ ਯਾਦ ਦੇ ਵਿੱਚ ਜੁੜਾਂਗੇ। ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਕ ਮਨ ਇੱਕ ਚਿੱਤ ਹੋ ਕਰਕੇ ਪੂਰਨ ਮਹਾਂਪੁਰਖਾਂ ਦੇ ਨਾਲ ਮਿਲ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਔਰ ਆਪਣੀ ਸਾਰੀ ਜ਼ਿੰਦਗੀ ਨੂੰ ਗੁਰੂ ਦੇ ਲੇਖੇ ਲਾ ਦਿੱਤਾ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉਹਨਾਂ ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਮਹਾਰਾਜ ਦੇ ਲੇਖੇ ਲਾਈ ਔਰ ਪਰਉਪਕਾਰ ਦੇ ਲੇਖੇ ਲਾਈ ਸੰਗਤਾਂ ਦੇ ਵਿੱਚ। 40 ਸਾਲ ਜਥੇਦਾਰ ਮਹਾਰਾਜੀਆਂ ਨੇ ਵੱਡੇ ਮਹਾਰਾਜੀਆਂ ਦੇ ਨਾਲ ਢੋਲਕੀ ਵਜਾਉਣ ਦੀ ਸੇਵਾ ਕੀਤੀ ਔਰ ਸੰਤ ਮਹਾਰਾਜ ਜੀ ਅਕਾਲ ਪੁਰਖ waheguru ਦਾ ਉਸਤਤ, ਬਾਣੀ ਦੀ ਉਸਤਤ ਕਰਦਿਆਂ ਹੋਇਆਂ gurbani ਦੇ ਕੀਰਤਨ ਰਾਹੀਂ ਅੱਧੀ ਸਦੀ ਦੇਸਾਂ ਵਿਦੇਸਾਂ ਦੇ ਵਿੱਚ ਪ੍ਰਚਾਰ ਕਰਕੇ ਬਾਣੀ ਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਮਿਸ਼ਨ ਨੂੰ ਅੱਗੇ ਤੋਰਿਆ। ਤਪਦੇ ਸੜਦੇ ਠੰਡੇ ਛਿੱਟੇ ਨਾਮ ਦੇ ਦੇ ਕਰਕੇ ਤਪਦੇ ਸੜਦੇ ਲੋਕਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕਰਕੇ ਮਹਾਰਾਜੀਆਂ ਨੇ ਸ਼ਾਂਤ ਕੀਤਾ ਹੈ। ਉੱਥੇ ਜਥੇਦਾਰ ਮਹਾਰਾਜੀਆਂ ਦੇ ਵੀ ਜਿਹੜਾ ਇੱਕ ਵੱਡਾ ਪਰਉਪਕਾਰ ਹੈ ਕਿ ਸੰਤ ਮਹਾਰਾਜੀਆਂ ਦੇ ਨਾਲ ਢੋਲਕੀ ਵਜਾਉਣ ਦੀ ਸੇਵਾ ਕੀਤੀ ਇਹ ਸਾਜ਼ ਨੇ। ਔਰ ਇਸੇ ਤਰ੍ਹਾਂ ਹੀ ਸੰਤ ਮਹਾਰਾਜ ਬਾਣੀ ਦੇ ਰਾਹੀਂ ਕੀਰਤਨ ਕਰਦਿਆਂ ਹੋਇਆਂ ਆਪਣੀ ਸੁਰਤ ਨੂੰ ਜੋੜਦੇ, ਤਾਂ ਫਿਰ ਜਥੇਦਾਰ ਮਹਾਰਾਜ ਜੀ ਵੀ ਢੋਲਕੀ ਵਜਾ ਕਰਕੇ ਉਹਨਾਂ ਨੂੰ ਬਹੁਤ ਖੁਸ਼ ਕਰਦੇ। ਇੱਕ ਜਿਹੜਾ ਕੀਰਤਨ ਕਰਨ ਵਾਲਾ ਜਦੋਂ ਕਿਤੇ ਉਹਦਾ ਮਨ ਪੂਰਨ ਤੌਰ ਤੇ ਲੱਗ ਜਾਵੇ ਤਾਂ ਇਸੇ ਤਰ੍ਹਾਂ ਹੀ ਫਿਰ ਸੁਰਤ ਅਕਾਲ ਪੁਰਖ waheguru ਦੇ ਨਾਲ ਜੁੜ ਜਾਵੇ ਤਾਂ ਫਿਰ ਉਹ ਕੀਰਤੀ ਜਿਹੜੀ ਹੈ ਉਹ ਪ੍ਰਭੂ ਦੀ ਕੀਰਤੀ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਜਥੇਦਾਰ ਮਹਾਰਾਜ ਜੀ ਇਹਨਾਂ ਪੰਕਤੀਆਂ ਦੀ ਆਪ ਵਿਚਾਰ ਕਰਦੇ ਹੋਏ ਤੇ ਧਾਰਨਾ ਮਹਾਰਾਜ ਜੀ ਕਹਿ ਕੇ ਪੜਾਉਂਦੇ, ਇੰਨੀ ਉਹ ਗੱਲ ਆਖਦੇ ਕਿ ਪੜੋ ਪ੍ਰੇਮ ਦੇ ਨਾਲ। ਹਰ ਕੀਰਤ ਸਾਧ ਸੰਗਤ ਹੈ, ਕੀਰਤ ਸਾਧ ਸੰਗਤ ਹੈ। ਹਰ ਕੀਰਤ ਸਾਧ ਸੰਗਤ ਹੈ, ਕੀਰਤ ਸਾਧ ਸੰਗਤ ਹੈ। ਸਿਰ ਕਰਮਨ ਕੈ ਕਰਮਾ, ਕੀਰਤ ਸਾਧ ਸੰਗਤ ਹੈ, ਕੀਰਤ ਸਾਧ ਸੰਗਤ ਹੈ। ਹਰ ਕੀਰਤ ਸਾਧ ਸੰਗਤ ਹੈ, ਕੀਰਤ ਸਾਧ ਸੰਗਤ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲੈਣਾ। ਫਿਰ ਮਹਾਰਾਜ ਜੀ ਨੇ ਬਚਨ ਕਰਿਆ ਕਰਨੇ ਵੀ ਜਿਹੜਾ kirtan ਹੈ, ਜੇ ਕਿਤੇ ਉਹ ਪੂਰਾ ਆਪਣੇ ਮਨ ਕਰਕੇ ਰੂਹ ਤੋਂ ਭਿੱਜ ਕੇ ਕੀਤਾ ਜਾਵੇ ਤਾਂ ਫਿਰ ਇੱਕ ਛਿਨ ਮਾਤਰ ਦੇ ਨਾਲ ਹੀ ਇਨਸਾਨ ਦਾ ਭਲਾ ਹੋ ਜਾਂਦਾ ਹੈ। ਮੇਰੇ ਮਹਾਰਾਜ ਜੀ ਇਹ ਬਚਨ ਕਰਿਆ ਕਰਦੇ ਬਾਣੀ ਦੇ ਵਿੱਚੋਂ, ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। kirtan ਦੇ ਵਿੱਚ ਇਤਨੀ ਵੱਡੀ ਤਾਕਤ ਹੈ, ਜੇ ਇਹਨੂੰ ਪ੍ਰਭੂ ਦੀ ਕੀਰਤੀ ਸਮਝ ਕੇ ਕੀਤਾ ਜਾਵੇ ਤਾਂ ਇੰਨੀ ਵੱਡੀ ਤਾਕਤ ਹੈ ਕਿ kirtan ਸੁਣਦਿਆਂ ਸਾਰ ਕਹਿੰਦੇ ਵੱਡੇ ਵੱਡੇ ਪਾਪੀ ਜਿਹੜੇ ਲੋਕ ਨੇ, ਪਾਪੀ ਜੀਵ ਨੇ, ਉਹਨਾਂ ਦਾ ਵੀ ਭਲਾ ਹੋ ਜਾਂਦਾ। ਫਿਰ ਮਹਾਰਾਜ ਜੀ ਇਹ ਬਚਨ ਕਰਿਆ ਕਰਦੇ, ਧਾਰਨਾ ਕਹਿ ਕੇ ਪੜਾਉਂਦੇ, ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਫਿਰ ਅਗਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਜੀ ਨੇ ਜਦੋਂ ਬੋਲਣਾ, ਇਹ ਆਖਣਾ ਪੜੋ ਪ੍ਰੇਮ ਦੇ ਨਾਲ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਕਹਿ ਨਾਨਕ ਸੁਨ ਰੇ ਮਨਾ, ਕਹਿ ਨਾਨਕ ਸੁਨ ਰੇ ਮਨਾ। ਕਰ kirtan ਹੋਏ ਉਦਾਰ, ਨਾਨਕ ਸੁਨ ਰੇ ਮਨਾ, ਕਹਿ ਨਾਨਕ ਸੁਨ ਰੇ ਮਨਾ।
ਕਰ kirtan ਹੋਏ ਉਦਾਰ, kirtan ਹੋਏ ਉਦਾਰ, ਕਹਿ ਨਾਨਕ ਸੁਨ ਰੇ ਮਨਾ, ਕਹਿ ਨਾਨਕ ਸੁਨ ਰੇ ਮਨਾ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ, ਕਹਿ ਨਾਨਕ ਸੁਨ ਰੇ ਮਨਾ, ਕਰ kirtan ਹੋਏ ਉਦਾਰ।
ਆਓ ਇਸੇ ਤਰ੍ਹਾਂ ਹੀ ਜਥੇਦਾਰ ਮਹਾਰਾਜ ਜੀ, ਜਿਨ੍ਹਾਂ ਨੂੰ ਛੋਟੇ ਮਹਾਰਾਜਿਆਂ ਨੇ ਵਰ ਦਿੱਤਾ। ਜ਼ਿਆਦਾਤਰ ਗੁਰਸਿੱਖਾਂ ਦੇ ਵਿੱਚ ਜਿਹੜੇ Rara Sahib ਦੇ ਵਿੱਚ ਬਾਣੀ ਦੇ kirtan ਦੇ ਵਰ ਦਿੱਤੇ ਗਏ, ਉਹ ਛੋਟੇ ਮਹਾਰਾਜਿਆਂ ਦੀ ਦੇਣ ਹੈ। ਇਹ ਸਾਧ ਸੰਗਤ ਜਦੋਂ ਸੰਤ ਮਹਾਰਾਜ 1975 ਦੇ ਵਿੱਚ ਅਕਾਲ ਪੁਰਖ waheguru ਦੇ ਵਿੱਚ ਅਭੇਦ ਹੋ ਗਏ, ਸਰੀਰ ਕਰਕੇ ਸੰਸਾਰ ਤੋਂ ਚਲੇ ਗਏ, ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਜਥੇਦਾਰ ਮਹਾਰਾਜ।